ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ। ਪਿੰਡ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਹੈ। ਇਸ ਘਰ ਦੇ ਵਿੱਚ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਅੱਜ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਦਿਖਾਏ ਆ, ਜਿਹਦੇ ਵਿੱਚ ਪਹਿਲੇ ਨੰਬਰ ਤੇ ਇੱਕ ਵੱਡੀ ਝੋਟੀ ਤੁਹਾਨੂੰ ਦਿਖਾਈ ਹੈ, ਦੰਦੋਂ ਖੀਰੀ ਹੈ, ਉਮਰੋਂ 2 ਸਾਲ ਹੈ। ਰੇਟ ਬਾਈ ਨੇ ਰੱਖਿਆ 55,000। ਥਣ ਇਸ ਝੋਟੀ ਨੂੰ ਦੋਸਤੋ ਚਾਰ ਵਧੀਆ ਨਿਖੜਵੇ ਹੋਣਗੇ, ਥਣ ਝੋਲੀ ਚੰਗੀ ਹੈ, ਬਾਕੀ ਬਣਨ ਦੇ ਬਿਲਕੁਲ ਪੱਥਰ ਚ ਹੈ ਝੋਟੀ। ਕੱਦ ਕਾਠ ਸੋਹਣਾ ਇਸ ਝੋਟੀ ਦਾ, ਇਹ ਪਹਿਲੇ ਨੰਬਰ ਤੇ ਦਿਖਾਈ ਹੈ। ਦੂਜੇ ਨੰਬਰ ਵਾਲੀ ਕੱਟੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਦਿਖਾਈ ਹੈ, ਬੱਗੀ ਮੁੱਛ ਦੇ ਵਿੱਚ। ਅੱਖਾਂ ਉੱਖਾਂ ਇਸ ਕੱਟੀ ਦੀਆਂ ਵੀ ਸੋਹਣੀਆਂ ਤੇ ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ। 14-15 ਮਹੀਨੇ ਉਮਰ ਹੈ। ਰੇਟ ਬਾਈ ਨੇ ਰੱਖਿਆ 30,000। ਥਣ ਇਸ ਕੱਟੀ ਦੇ ਵੀ ਦੋਸਤੋ ਵਧੀਆ ਚਾਰ ਨਿਖੜੇ ਹੋਣਗੇ, ਪਿਛਲੇ ਪੈਰਾਂ ਤੇ ਮਾਰਕਿੰਗ ਹੈ, 14-15 ਮਹੀਨੇ ਉਮਰ ਹੈ ਤੇ ਮਾਰਕਿੰਗ ਪੱਖੋਂ ਇਹ ਕੱਟੀ ਚੰਗੀ ਹੈ। ਤੀਜੇ ਨੰਬਰ ਵਾਲੀ ਦੋਸਤੋ ਇੱਕ ਬੂਰੀ ਕੱਟੀ ਹੈ ਦੋਸਤੋ, ਉਮਰੋਂ ਤਕਰੀਬਨ ਇਹ ਵੀ ਸਾਲ ਸਵਾ ਸਾਲ ਦੇ ਘੇਰ ਦੇ ਵਿੱਚ ਉਮਰ ਹੈ, ਨੀਲੀ ਰਾਵੀ ਨਸਲ ਦੇ ਵਿੱਚ ਹੈ। ਇੱਕ ਅੱਖ ਬਿਲਕੁਲ ਵਾਈਟ ਤੇ ਇੱਕ ਅੱਖ ਦੇ ਵਿੱਚ ਨਿਸ਼ਾਨ ਹੋਊਗਾ। ਥਣ ਦੋਸਤੋ ਇਸ ਕੱਟੀ ਦਾ ਵੀ ਵਧੀਆ ਹੋਣਗੇ। ਰੇਟ ਬਾਈ ਨੇ ਰੱਖਿਆ 21,000। ਵੈਸੇ ਇਹ ਤਿੰਨੇ ਨਗ ਦੋਸਤੋ ਸਾਫ ਸੁਥਰੇ ਹੋਣਗੇ, ਜੇ ਕੋਈ ਨਗ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਹੈ।